ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ ਕਿ ਕਈ ਵਾਰ ਮਨੁੱਖ ਨਿਰਾ ਧਾਰਮਿਕ ਗ੍ਰੰਥਾਂ ਦੀ ਪੜ੍ਹਾਈ ਕਰਦਾ ਹੈ, ਸੋਚਦਾ ਵਿਚਾਰਦਾ ਰਹਿੰਦਾ ਹੈ, ਪਰ ਜੋ ਤੱਤ ਰੂਪੀ ਵਸਤੂ ਹੈ, ਜੋ ਅਸਲੀ ਚੀਜ਼ ਹੈ, ਵਾਹਿਗੁਰੂ ਪਰਮਾਤਮਾ ਦਾ ਨਾਮ, ਜਿਸ ਨੇ ਇਹਦੇ ਅੰਦਰ ਗਿਆਨ ਦਾ ਚਾਨਣ ਕਰਨਾ ਹੈ, ਉਸ ਤੋਂ ਦੂਰ ਰਹਿੰਦਾ ਹੈ। ਹੋਰ ਹੋਰ ਜਿਹੜੇ ਕਰਮ ਨੇ ਜ਼ਿੰਦਗੀ ਵਿੱਚ, ਧਰਮ ਕਰਮ ਉਹ ਕਰਦਾ ਰਹਿੰਦਾ ਹੈ, ਪਰ ਪਰਮਾਤਮਾ ਦੇ ਨਾਮ ਜਪਣ ਵਾਲਾ ਕਰਮ ਨਹੀਂ ਕਰਦਾ। ਕਿਆ ਪੜੀਐ ਕਿਆ ਗੁਨੀਐ, ਕਿਆ ਵੇਦ ਪੁਰਾਨਾ ਸੁਨੀਐ। ਭਗਤ ਸਾਹਿਬ ਜੀ ਕਹਿੰਦੇ ਨਿਰਾ ਧਾਰਮਿਕ ਗ੍ਰੰਥਾਂ ਨੂੰ, ਵੇਦਾਂ ਸ਼ਾਸਤਰਾਂ ਨੂੰ ਕੱਲਾ ਜੇ ਪੜ੍ਹੀ ਜਾਈਏ ਜਾਂ ਵਿਚਾਰੀ ਜਾਈਏ, ਗੁਨੀਐ ਦਾ ਅਰਥ ਹੁੰਦਾ ਵਿਚਾਰ ਕਰਨਾ, ਤੇ ਜਾਂ ਕੱਲਾ ਵੇਦਾਂ ਪੁਰਾਣਾਂ ਨੂੰ ਸੁਣੀ ਜਾਈਏ ਤੇ ਸੁਣਨ ਦੇ ਨਾਲ ਕੀ ਹੋਏਗਾ ਜੇ ਉਹਨਾਂ ਨੂੰ ਅਮਲ ਵਿੱਚ ਨਹੀਂ ਲਿਆਉਣਾ, ਜੇ ਜ਼ਿੰਦਗੀ ਵਿੱਚ ਧਾਰਨ ਨਹੀਂ ਕਰਨੀਆਂ ਚੰਗੀਆਂ ਗੱਲਾਂ। ਤੇ ਇਹਦਾ ਮਤਲਬ ਇਹ ਨਹੀਂ ਵੀ ਮਹਾਰਾਜ ਜਿਹੜੇ ਆ ਸਾਨੂੰ ਪੜ੍ਹਨ ਤੋਂ ਜਾਂ ਵਿਚਾਰ ਕਰਨ ਤੋਂ ਜਾਂ ਕੁਝ ਸੁਣਨ ਤੋਂ ਮਨ੍ਹਾ ਕਰਦੇ। ਬਾਣੀ ਵਿੱਚ ਕਈ ਥਾਵਾਂ ਤੇ ਸਗੋਂ ਮਹਾਰਾਜ ਨੇ ਉਪਦੇਸ਼ ਦਿੱਤਾ ਹੈ ਕਿ ਬਾਣੀ ਪੜ੍ਹੋ, ਇਹਨੂੰ ਵਿਚਾਰੋ ਤੇ ਇਹਨੂੰ ਸੁਣੋ ਵੀ। ਇਹਨੂੰ ਪੜ੍ਹੋ, ਵਿਚਾਰੋ ਤੇ ਇਹਨੂੰ ਸੁਣੋ ਵੀ, ਜੀਵਨ ਵਿੱਚ ਧਾਰਨ ਕਰੋ। ਪਰ ਇੱਥੇ ਹੁਣ ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਨਿਰਾ ਪੜ੍ਹਨ ਗੁਣਨ ਦਾ ਕੋਈ ਫਾਇਦਾ ਨਹੀਂ। ਤੇ ਸੋਚਣ ਵਾਲਾ ਕਹਿੰਦਾ ਵੀ ਆਪੇ ਤੇ ਮਹਾਰਾਜ ਬਾਣੀ 'ਚ ਕਹਿੰਦੇ ਪੜ੍ਹੋ, ਵਿਚਾਰੋ ਤੇ ਸੁਣੋ, ਤੇ ਆਪੇ ਕਹਿੰਦੇ ਵੀ ਨਾ ਪੜ੍ਹੋ, ਨਾ ਵਿਚਾਰੋ ਤੇ ਨਾ ਸੁਣੋ। ਗੱਲ ਹੈ ਜੀਵਨ ਦੇ ਵਿੱਚ ਕਿਸੇ ਵੀ ਉਪਦੇਸ਼ ਨੂੰ ਧਾਰਨ ਕਰਨ ਦੀ। ਇੱਥੇ ਭਾਵ ਹੈ ਕਿ ਕਈ ਵਾਰ ਐਸੇ ਲੋਕ ਹੋਏ ਤੇ ਹੈਗੇ ਵੀ ਜਿਨ੍ਹਾਂ ਨੇ ਨਿਰਾ ਪੜ੍ਹਨ ਤੇ ਜ਼ੋਰ ਦਿੱਤਾ ਹੈ, ਪਰ ਉਹਨੂੰ ਜ਼ਿੰਦਗੀ ਦੇ ਵਿੱਚ ਕਮਾਇਆ ਨਹੀਂ। ਕੁਛ ਲੋਕ ਤੁਸੀਂ ਸੰਸਾਰ ਵਿੱਚ ਵੇਖਿਓ, ਸੰਸਾਰਕ ਤੌਰ ਤੇ, ਸਮਾਜਿਕ ਤੌਰ ਤੇ ਉਹਨਾਂ ਦੀ ਸਕੂਲੀ ਪੜ੍ਹਾਈ ਘੱਟ ਹੁੰਦੀ ਏ, ਪਰ ਉਹ ਆਪਣਾ ਘਰ ਬੜੇ ਵਧੀਆ ਤਰੀਕੇ ਨਾਲ ਚਲਾਉਂਦੇ, ਸੰਸਾਰ 'ਚ ਬੜੇ ਵਧੀਆ ਤਰੀਕੇ ਨਾਲ ਉਹ ਵਿਚਰਦੇ। ਮਹਾਰਾਜਾ ਰਣਜੀਤ ਸਿੰਘ ਸਕੂਲੀ ਵਿੱਦਿਆ ਬਹੁਤੀ ਨਹੀਂ ਸੀ ਪੜ੍ਹਿਆ, ਪਰ ਜਿਹੋ ਜਿਹਾ ਰਾਜ ਭਾਗ ਉਹਨੇ ਕਮਾਇਆ, ਉਹਦੀ ਅੱਜ ਤੱਕ ਦੁਨੀਆ 'ਚ ਕਿਤੇ ਮਿਸਾਲ ਹੀ ਨਹੀਂ ਹੈਗੀ। ਜਿੰਨੇ ਪੰਜਾਬ ਦੇ ਪਿੰਡ, ਉਦੋਂ ਪੰਜਾਬ ਏਡਾ ਨਹੀਂ, ਇਹਦੇ ਨਾਲੋਂ ਚਾਰ ਗੁਣਾ ਵੱਡਾ ਸੀਗਾ। ਪਾਕਿਸਤਾਨੀ ਪੰਜਾਬ ਜਿਹੜਾ ਹੁਣ ਲਹਿੰਦੇ ਵਾਲਾ, ਉਹ ਵੀ ਨਾਲ ਸੀ, ਹਿਮਾਚਲ, ਹਰਿਆਣਾ ਸਭ ਕੁਝ ਵਿੱਚ ਸੀ। ਉਹਨੂੰ ਸਾਰੇ ਪਿੰਡਾਂ ਦੇ ਨੰਬਰਦਾਰਾਂ ਦੇ ਨਾਂ ਜ਼ਬਾਨੀ ਚੇਤੇ ਤੇ ਸਿਸਟਮ ਉਹਦਾ ਕਿੱਡਾ ਵਧੀਆ ਹੈ ਵੀ ਬਾਹਰਲੇ ਮੁਲਕਾਂ ਤੋਂ ਲੋਕ ਆ ਕੇ ਤੇ ਨੌਕਰੀ ਕਰਦੇ ਸੀ ਉਹਦੀ।
ਪਰ ਸੰਸਾਰਕ ਵਿੱਦਿਆ, ਸਕੂਲੀ ਵਿੱਦਿਆ ਨਹੀਂ ਸੀ ਉਹਨੇ ਲਈ ਇੰਨੀ। ਹੁਣ ਇਸੇ ਤਰ੍ਹਾਂ ਜਿਹੜਾ ਧਰਮ ਦਾ ਖੇਤਰ ਵਾ, ਕਈ ਵਾਰ ਜਿਹੜਾ ਸੰਸਾਰ ਦੇ ਵਿੱਚ ਕਈ ਵਾਰ ਜੇ ਵੇਖੀਏ ਤੇ ਕਈ ਵਾਰ ਸੰਸਾਰਕ ਬੰਦਾ ਬਹੁਤਾ ਪੜ੍ਹਿਆ ਲਿਖਿਆ ਹੋ ਕੇ ਵੀ ਓਨਾ ਸਮਾਜ ਦਾ ਉਹ ਸਵਾਰ ਨਹੀਂ ਸਕਦਾ, ਕੋਈ ਨਾ ਆਪਣਾ ਸਵਾਰਿਆ ਜਾਂਦਾ ਜਿੰਨਾ ਦੂਸਰਾ ਬੰਦਾ ਸਵਾਰ ਲੈਂਦਾ। ਪਰ ਪੜ੍ਹਾਈ ਮਾੜੀ ਨਹੀਂ, ਪੜ੍ਹਨ ਵਾਸਤੇ ਨਹੀਂ ਮਨਾ, ਪੜ੍ਹਾਈ ਤੋਂ ਬਿਨਾਂ, ਅੱਖਰਾਂ ਤੋਂ ਬਿਨਾਂ, ਵਿੱਦਿਆ ਤੋਂ ਬਿਨਾਂ ਤੇ ਮਨੁੱਖ ਅੰਨ੍ਹਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਧਰਮ ਦੇ ਖੇਤਰ ਵਿੱਚ ਹੀ ਇਹ ਜਿੰਨਾ ਮਰਜ਼ੀ ਗਿਆਨ ਹਾਸਲ ਕਰੋ, ਪੜ੍ਹੋ, ਸੁਣੋ, ਪਰ ਅਸਲੀ ਜਿਹੜੀ ਤੱਤ ਦੀ ਚੀਜ਼ ਹੈ ਜਿਹੜੀ ਪ੍ਰਾਪਤ ਕਰਨੀ ਆ, ਨਾਮ ਰੂਪੀ ਵਸਤੂ, ਉਹ ਵੀ ਨਾਲ ਚਾਹੀਦੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਬੜੇ ਵੱਡੇ ਵੱਡੇ ਪੰਡਤ ਆਉਂਦੇ ਰਹੇ, ਗੁਰੂ ਅਮਰਦਾਸ ਜੀ ਕੋਲ, ਗੁਰੂ ਸਾਹਿਬਾਂ ਦੇ ਕੋਲ ਆਉਂਦੇ ਰਹੇ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਬਚਨ ਕੀਤਾ ਆਸਾ ਦੀ ਵਾਰ ਵਿੱਚ। ਮਹਾਰਾਜ ਕਹਿੰਦੇ ਇੰਨੀਆਂ ਕਿਤਾਬਾਂ ਪੜ੍ਹ ਲਓ ਵੀ ਗੱਡੇ ਹੀ ਲੱਦੇ ਜਾਣ। ਉਦੋਂ ਗੱਡੇ ਗੱਡੀਆਂ ਹੁੰਦੇ ਸੀ, ਹੁਣ ਵਾਂਗੂ ਟਰੱਕ ਨਹੀਂ ਹੁੰਦੇ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਇੰਨੀਆਂ ਕਿਤਾਬਾਂ ਪੜ੍ਹੀਆਂ ਜਾਣ ਵੀ ਗੱਡੇ ਹੀ ਲੱਦੇ ਹੋਣ ਤੇ ਨਾਲ ਜਿਹੜਾ ਹੈ ਸਾਥ ਹੋਣ ਉਹਨਾਂ ਦੇ। ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਇੰਨੀਆਂ ਕਿਤਾਬਾਂ ਹੋਣ ਵੀ ਜੇ ਕਿਤੇ ਜਾਣਾ ਹੋਵੇ ਤੇ ਬੇੜੀ ਲੱਦੀ ਜਾਵੇ। ਖਾਤ ਦਾ ਅਰਥ ਹੁੰਦਾ ਟੋਆ। ਇੰਨੀਆਂ ਹੋਣ ਵੀ ਪੁਸਤਕਾਂ ਜੇ ਟੋਏ ਭਰ ਜਾਣ ਉਹਨਾਂ ਦੇ ਨਾਲ। ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ। ਸਾਲਾਂ ਦੇ ਸਾਲ ਬੰਦਾ ਪੜ੍ਹੀ ਜਾਵੇ। ਮਾਸ ਦਾ ਅਰਥ ਮਹੀਨਾ, ਇੱਥੇ ਮਹੀਨਿਆਂ ਬੱਧੀ ਪੜ੍ਹੀ ਜਾਵੇ। ਜਿੰਨੀ ਰੱਬ ਨੇ ਆਰਬਲਾ ਦਿੱਤੀ ਜ਼ਿੰਦਗੀ, ਇੰਨੀ ਦੀ ਇੰਨੀ ਪੜ੍ਹੀ ਪੜ੍ਹਦਾ ਹੀ ਰਵੇ ਧਾਰਮਿਕ ਗ੍ਰੰਥ। ਤੇ ਇਹਦੇ ਨਾਲ ਨਾਲ ਜਿੰਨੇ ਸਾਹ ਨੇ ਸਾਰੇ ਸਾਹ ਜ਼ਿੰਦਗੀ ਦੇ ਪੜ੍ਹਦਿਆਂ ਹੀ ਲਾ ਦੇਵੇ। ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਕ। ਮਹਾਰਾਜ ਕਹਿੰਦੇ ਲੇਖੇ 'ਚ ਇੱਕੋ ਹੀ ਗੱਲ ਪੈਣੀ ਕਿ ਉਹ ਹੈ ਪ੍ਰਮਾਤਮਾ ਦਾ ਨਾਮ, ਬਾਕੀ ਸਭ ਪੜ੍ਹ ਪੜ੍ਹ ਕੇ ਬੰਦਾ ਹਉਮੈ ਹੀ ਇਕੱਠੀ ਕਰਦਾ। ਹਾਂ, ਇਹਦਾ ਇਹ ਮਤਲਬ ਨਹੀਂ ਵੀ ਪੜ੍ਹਾਈ ਨਹੀਂ ਕਰਨੀ। ਸਾਡੇ ਗੁਰੂ ਸਾਹਿਬ ਵੀ ਪੜ੍ਹਨ ਗਏ, ਵਿੱਦਿਆ ਸਿੱਖੀ, ਵੱਡੇ ਵੱਡੇ ਸੰਸਾਰ ਤੇ ਪੜ੍ਹੇ ਲਿਖੇ ਮਹਾਤਮਾ ਵੀ ਹੋਏ, ਪਰ ਪੜ੍ਹਾਈ ਦਾ ਮਕਸਦ ਕੀ ਹੈ? ਪੜ੍ਹੋ, ਪਰ ਜੋ ਪੜ੍ਹਾਈ ਸਿੱਖਿਆ ਦਿੰਦੀ ਹੈ ਕਿ ਪਰਮਾਤਮਾ ਦੇ ਨਾਮ ਦੇ ਨਾਲ ਜੁੜ। ਭਗਤ ਕਬੀਰ ਸਾਹਿਬ ਜੀ ਜਦੋਂ ਲੱਗੇ ਰੱਬ ਦਾ ਨਾਮ ਜਪਣ ਤੇ ਲੋਕਾਂ ਨੇ ਆਖਿਆ ਇਹ ਪਰਮਾਤਮਾ ਦਾ ਨਾਮ ਜਪੀ ਜਾਂਦਾ ਏ ਤੇ ਬਾਕੀ ਦੇ ਹੋਰ ਧਾਰਮਿਕ ਗ੍ਰੰਥ ਨਹੀਂ ਜ਼ਿਆਦੇ ਪੜ੍ਹਦਾ, ਕਈ ਤਰ੍ਹਾਂ ਦੀ ਵਿੱਦਿਆ ਜਿਹੜੀ ਆ ਉਹ ਹਾਸਲ ਨਹੀਂ ਕਰਦਾ, ਕਿਉਂਕਿ ਕਈ ਪੁਰਾਤਨ ਗ੍ਰੰਥ ਜਿਹੜੇ ਨੇ ਨਾ ਸੰਸਕ੍ਰਿਤ ਆਦਿਕ ਦੇ, ਉਹ ਜਿੱਥੇ ਸੰਸਕ੍ਰਿਤ ਵਿੱਚ ਜਾਂ ਔਖੀਆਂ ਭਾਸ਼ਾਵਾਂ ਵਿੱਚ ਉਚਾਰਨ ਕੀਤੇ, ਨਾਲ ਫਿਰ ਵਿਆਕਰਨ ਲਾ ਲਾ ਕੇ, ਜਿਵੇਂ ਹੁਣ ਆਪਾਂ ਪੜ੍ਹਦੇ ਨਾ ਇੰਗਲਿਸ਼ ਜਾਂ ਪੰਜਾਬੀ ਜਾਂ ਹਿੰਦੀ ਹੋਰ ਭਾਸ਼ਾਵਾਂ, ਉਹਨਾਂ ਦੀ ਆਪੋ ਆਪਣੀ ਗ੍ਰਾਮਰ ਆ, ਵਿਆਕਰਨ ਵੀ ਕਿਹੜੀ ਚੀਜ਼ ਆ, ਸ਼ਬਦ ਕਿਵੇਂ ਬਣਨੇ, ਸੈਂਟੈਂਸ ਕਿਵੇਂ ਬਣੇ, ਅਰਥ ਕਿਵੇਂ ਨਿਕਲਣੇ, ਉੱਤੇ ਉਹ ਗ੍ਰਾਮਰ ਲਾਈ ਜਾਂਦੀ ਹੈ। ਉਂਝ ਜਿਹੜਾ ਹੈ ਉਹ ਅਰਥ ਨਹੀਂ ਬਣਦਾ। ਜਿਵੇਂ ਫਰਜ਼ ਕਰੋ ਆਪਾਂ ਕਹਿਣਾ ਹੈ ਵੀ ਟੈਲ, ਟੈਲ ਮੀਨ ਜਾਂ ਦੱਸਣਾ, ਤੇ ਜੇ ਇਹਨੂੰ ਤੁਸੀਂ ਲਿਜਾਣਾ ਹੈ ਪਾਸਟ ਵਿੱਚ, ਪਿੱਛੇ ਭੂਤਕਾਲ ਵਿੱਚ ਵੀ ਦੱਸ ਦਿੱਤਾ ਹੈ, ਤੇ ਫਿਰ ਉੱਥੇ ਸ਼ਬਦ ਟੋਲਡ ਆ ਜਾਣਾ ਹੈ। ਦੋਵਾਂ ਦੇ ਅਰਥ ਦੱਸਣਾ ਹੀ ਹੈ। ਜੇ ਪਿਛਲਾ ਸ਼ਬਦ ਵਰਤਣਾ ਹੈ ਵੀ ਦੱਸਿਆ ਗਿਆ ਪਹਿਲਾਂ, ਉੱਥੇ ਟੋਲਡ ਆ ਜਾਣਾ, ਤੇ ਜੇ ਹੁਣ ਦੱਸਿਆ ਜਾਂ ਦੱਸਣਾ ਤੇ ਉੱਥੇ ਟੈਲ ਆ ਜਾਣਾ। ਉਹ ਗ੍ਰਾਮਰ ਆ। ਇਸੇ ਤਰ੍ਹਾਂ ਮਤਲਬ ਜਿਹੜਾ ਹੈ ਨਾ ਗ੍ਰੰਥਾਂ ਦੇ ਵਿੱਚ ਵੀ ਉਹ ਗ੍ਰਾਮਰ ਵਿਆਕਰਨ ਲਾਈ ਗਈ। ਬੜੇ ਵੱਡੇ ਵੱਡੇ ਜਿਹੜੇ ਆ ਉਹ ਵਿਆਕਰਨ ਦੇ ਨਾਲ ਵਿਦਵਾਨਾਂ ਨੇ ਅਰਥ ਕੱਢੇ। ਮਹਾਰਾਜ ਇੱਕ ਬਾਣੀ 'ਚ ਬਚਨ ਕਰਦੇ ਆ, ਜਿਨ ਵੇਦ ਵਿਆਕਰਨ ਵਿਚਾਰਿਆ, ਐਡੇ ਵੱਡੇ ਵੱਡੇ ਗੁਰੂ ਨਾਨਕ ਸਾਹਿਬ ਮਹਾਰਾਜ ਤੁਹਾਨੂੰ ਗਾਉਂਦੇ। ਤੇ ਭਗਤ ਕਬੀਰ ਜੀ ਕਹਿੰਦੇ ਵੀ ਮੈਨੂੰ ਲੋਕੀ ਕਹਿੰਦੇ ਵਿਆਕਰਨ ਨਹੀਂ ਪੜ੍ਹਦਾ, ਵੇਦ ਗ੍ਰੰਥ ਨਹੀਂ ਪੜ੍ਹਦਾ, ਧਾਰਮਿਕ ਗ੍ਰੰਥ ਨਹੀਂ ਪੜ੍ਹਦਾ ਤੇ ਨਿਰਾ ਨਾਮ ਜਪੀ ਜਾਂਦਾ। ਔਰ ਅੱਜ ਵੀ ਝਗੜਾ ਹੋ ਜਾਂਦਾ ਸਾਡੀ ਦੋ ਸ਼੍ਰੇਣੀਆਂ ਖਾਸ ਕਰ, ਇੱਕ ਜਿਹੜੀ ਮੰਨਦੀ ਆ ਵੀ ਗੁਰਬਾਣੀ ਵਿਆਕਰਨ ਦੇ ਅਧੀਨ ਨਹੀਂ ਆ, ਪਰਮਾਤਮਾ ਦਾ ਨਾਮ ਜਪੋ, ਇਹਨੂੰ ਪੜ੍ਹੋ ਤੇ ਤੱਤ ਵਸਤੂ ਜਿਹੜੀ ਆ ਧਾਰਨ ਕਰੋ, ਆਪਣਾ ਜੀਵਨ ਸਵਾਰੋ, ਚਲੋ ਉਹ ਵੀ ਚੰਗੇ। ਪਰ ਇੱਕ ਕਹਿੰਦੀ ਵੀ ਇਹ ਸਾਰੀ ਵਿਆਕਰਨ ਦੇ ਅਧੀਨ ਆ, ਤੇ ਉੱਥੇ ਕਈ ਨਾ ਕਈ ਵਾਰੀ ਜਿਹੜਾ ਝਗੜਾ ਹੋ ਜਾਂਦਾ। ਚਲੋ ਵਿਆਕਰਨ ਦੇ ਨਾਲ ਪੜ੍ਹਨੀ ਜਾਂ ਨਾ ਪੜ੍ਹਨੀ ਉਹ ਇੱਕ ਅਲੱਗ ਗੱਲ, ਪਰ ਪਰ ਇਹਨੂੰ ਪੜ੍ਹ ਕੇ ਜਿਹੜਾ ਝਗੜਾ ਪਾ ਲੈਣਾ, ਉਹ ਗੱਲ ਫਿਰ ਉਹੀ ਬਣ ਜਾਂਦੀ ਜੋ ਇੱਥੇ ਸਮਝਾਉਣੀ ਚਾਹੁੰਦੇ ਵੀ ਜਿਹੜੀ ਤੱਤ ਦੀ ਚੀਜ਼ ਉਹ ਤੇ ਅਸੀਂ ਲਈ ਨਾ, ਤੇ ਇਹ ਇਹਦੇ ਤੇ ਵਿਆਕਰਨ ਲਾ ਕੇ ਜਾਂ ਇਹਦੇ ਉੱਪਰਲੇ ਗਿਆਨ ਨੂੰ ਹੀ ਜਿਹੜਾ ਅਸੀਂ ਲੈ ਲਿਆ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਮੈਨੂੰ ਲੋਕੀ ਆਂਦੇ ਸੀ ਵੀ ਇਹ ਜਿਹੜਾ ਹੈ ਧਾਰਮਿਕ ਗ੍ਰੰਥ ਚੰਗੀ ਤਰ੍ਹਾਂ ਪੜ੍ਹਨੇ ਨਹੀਂ ਜਾਣਦਾ, ਵਿਚਾਰਨੇ ਨਹੀਂ ਜਾਣਦਾ। ਤੇ ਉਹ ਕਹਿੰਦੇ ਮੈਂ ਪਹਿਲਾਂ ਸੋਚਿਆ ਵੀ ਸ਼ਾਇਦ ਮੇਰੇ ਪੜ੍ਹਨ ਵਾਲੇ ਚੰਗੇ ਜਿਨ੍ਹਾਂ ਕੋਲ ਜ਼ਿਆਦੀ ਵਿੱਦਿਆ, ਫਿਰ ਮੈਂ ਸੋਚਿਆ ਵੀ ਸ਼ਾਇਦ ਜਿਹੜੇ ਜੋਗੀ ਘਰ ਬਾਰ ਛੱਡ ਕੇ ਉਹ ਚੰਗੇ ਆ, ਪਰ ਕਹਿੰਦੇ ਮੈਂ ਕਿਹਾ ਨਹੀਂ, ਇਹਨਾਂ ਦੋਵਾਂ ਦਾ ਕੋਈ ਫਾਇਦਾ ਨਹੀਂ ਜੇ ਰੱਬ ਦਾ ਨਾਮ ਨਹੀਂ ਜਪਦੇ। ਕਹਿੰਦੇ ਮੈਂ ਤੇ ਜਿਹੜਾ ਪ੍ਰਮਾਤਮਾ ਦੀ ਭਗਤੀ ਨਹੀਂ ਛੱਡਣੀ, ਇਹ ਭਾਵੇਂ ਮੈਨੂੰ ਜੋ ਮਰਜ਼ੀ ਆਖਣ। ਮੈਂ ਜਾਣਿਓ ਪੜਬੋ ਭਲੋ ਪੜਬੇ ਸਿਉ ਭਲ ਜੋਗ। ਕਹਿੰਦੇ ਮੈਂ ਪਹਿਲਾਂ ਸੋਚਿਆ ਵੀ ਸ਼ਾਇਦ ਮੇਰੇ ਧਾਰਮਿਕ ਗ੍ਰੰਥ ਵਿਆਕਰਨ ਸਾਰਾ ਇਹ ਪੜ੍ਹ ਲੈਣੇ ਹੀ ਚੰਗੇ ਆ, ਫਿਰ ਸੋਚਿਆ ਵੀ ਸ਼ਾਇਦ ਜੋਗ ਕਮਾਉਣਾ ਚੰਗਾ, ਪਰ ਕਹਿੰਦੇ ਨਹੀਂ, ਭਗਤ ਨਾ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਕ। ਮੈਂ ਪਰਮਾਤਮਾ ਦਾ ਨਾਮ ਨਹੀਂ ਛੱਡਦਾ, ਮੈਂ ਉਹਦੀ ਬੰਦਗੀ ਨਹੀਂ ਛੱਡਦਾ, ਲੋਕੀ ਜੋ ਮਰਜ਼ੀ ਆਖਣ। ਸੋ ਕਹਿਣ ਦਾ ਭਾਵ ਹੈ ਕਿ ਪ੍ਰਭੂ ਪਰਮਾਤਮਾ ਦਾ ਨਾਮ ਉਹ ਧਾਰਨ ਕੀਤਾ ਜਾਵੇ ਆਪਣੇ ਅੰਦਰ, ਜੋ ਤੱਤ ਦੀ ਗੱਲ ਏ, ਜੋ ਕਹਿਣਾ ਚਾਹੁੰਦੀ ਏ ਸਾਨੂੰ ਬਾਣੀ ਜਾਂ ਧਾਰਮਿਕ ਗ੍ਰੰਥ, ਉਹਨਾਂ ਤੋਂ ਅਸਲੀ ਜਿਹੜੀ ਸਿੱਖਿਆ ਹੈ ਉਹ ਲੈ ਕੇ ਤੇ ਆਪਣੇ ਜੀਵਨ ਦੇ ਵਿੱਚ ਧਾਰਨ ਕੀਤੀ ਜਾਵੇ। ਨਿਰਾ ਪੜ੍ਹਨ ਜਾਂ ਸੁਣਨ ਤੱਕ, ਮੂੰਹ ਤੱਕ ਹੀ ਨਾ ਰਹਿ ਜਾਵੇ ਗੱਲ, ਜਿਸ ਨੂੰ ਨਿਰਾ ਚੁਗਲੀਆਂ ਕਰਨੀਆਂ ਹੀ ਕਹਿ ਦਿੰਦੇ। ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਨਿਰਾ ਪੜ੍ਹਨ ਦੇ ਨਾਲ ਸੁਣਨ ਦੇ ਨਾਲ ਕੀ ਹੋਣਾ ਏ, ਜੇ ਸਹਿਜ ਸੁਭਾਅ ਕੁਦਰਤੀ ਤੌਰ ਤੇ ਪ੍ਰਮਾਤਮਾ ਵਾਹਿਗੁਰੂ ਨਾ ਮਿਲਿਆ ਤੇ ਅਕਾਲ ਪੁਰਖ ਪ੍ਰਭੂ ਪਰਮਾਤਮਾ ਮਿਲ ਜਾਵੇ ਤੇ ਫਿਰ ਜਿਹੜਾ ਹੈ ਉਹ ਪੜ੍ਹਿਆ ਸੁਣਿਆ ਵੀ ਸਫਲ ਹੋ ਜਾਂਦਾ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ। ਗਵਾਰਾ ਦਾ ਅਰਥ ਹੈ ਮੂਰਖ। ਕਹਿੰਦੇ ਹੇ ਮੂਰਖ ਮਨੁੱਖ, ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ, ਬਾਰ-ਬਾਰ ਕੀ ਸੋਚੀ ਜਾਂਦਾ ਹੈ, ਕਿਹੜੀਆਂ ਵਿਚਾਰਾਂ ਵਿੱਚ ਪਿਆ ਹੈ ਕਿ ਰੱਬ ਦਾ ਨਾਮ ਜਪਾਂ ਕਿ ਨਾ ਹੀ ਜਪਾਂ, ਜਪਾਂ ਕਿ ਨਾ ਹੀ ਜਪਾਂ। ਬਸ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਤੁਰ ਪਓ, ਹੁਣੇ ਹੀ ਜਿਹੜਾ ਹੈ ਇਸ ਕਾਰਜ ਨੂੰ ਸ਼ੁਰੂ ਕਰ ਦੇ। ਇਸੇ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਪੁਰਾਣੇ ਬਜ਼ੁਰਗ ਵੀ ਆਂਹਦੇ ਹੁੰਦੇ ਨੇ, ਤੇ ਜਿਵੇਂ ਉਹ ਰਾਵਣ ਦੀ ਵੀ ਗੱਲ ਕਰਦੇ, ਉਹਨੇ ਕਿਹਾ ਵੀ ਜਿਹੜੀ ਜਿਹੜਾ ਕੰਮ ਭਲਕੇ ਕਰਨਾ ਉਹਨੂੰ ਅੱਜ ਹੀ ਕਰ ਲਓ, ਜਿਹੜਾ ਅੱਜ ਕਰਨਾ ਉਹਨੂੰ ਹੁਣੇ ਹੀ ਕਰ ਲਓ। ਕੱਲ੍ਹ ਕਿਹੜਾ ਕਿਸੇ ਨੇ ਵੇਖਿਆ ਕਿ ਕੱਲ੍ਹ ਨਾਮ ਕਾਲ ਦਾ ਹੈ। ਕਬੀਰ ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨ ਹੋਇ ਬੋ ਜੋ ਸਰ ਪਰ ਆਵੈ ਕਾਲ। ਅਗਲੇ ਸਮੇਂ ਦਾ ਕੀ ਪਤਾ ਹੈ। ਅਕਾਲ ਪੁਰਖ ਪ੍ਰਭੂ ਪਰਮਾਤਮਾ ਦਾ ਨਾਮ ਜਪ, ਕਿਆ ਸੋਚੇ ਹੈ ਬਾਰੰਬਾਰਾ। ਰਹਾਉ। ਅੰਧਿਆਰੇ ਦੀਪਕ ਚਹੀਐ, ਇੱਕ ਬਸਤ ਅਗੋਚਰ ਲਹੀਐ। ਜਿਵੇਂ ਹਨੇਰੇ ਦੇ ਵਿੱਚ ਦੀਪਕ ਦੀ, ਦੀਵੇ ਦੀ ਲੋੜ ਹੁੰਦੀ ਹੈ, ਚਾਨਣ ਦੀ ਲੋੜ ਹੁੰਦੀ ਏ, ਇਸੇ ਤਰ੍ਹਾਂ ਹੀ ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਮਨੁੱਖ ਨੂੰ ਅਗੋਚਰ ਵਸਤੂ, ਗੋਚਰ ਦਾ ਅਰਥ ਹੁੰਦਾ ਹੈ ਇੰਦਰੀਆਂ, ਗਿਆਨ ਇੰਦਰੀ। ਰੱਬ ਦਾ ਜਿਹੜਾ ਨਾਮ ਹੈ ਜਾਂ ਪਰਮਾਤਮਾ ਨੂੰ ਪ੍ਰਾਪਤ ਕਰਨਾ, ਇਹ ਨਿਰਾ ਮਨੁੱਖ ਦੇ ਗਿਆਨ ਇੰਦਰੀਆਂ ਦੇ ਵੱਸ ਦੀ ਗੱਲ ਨਹੀਂ। ਉਹ ਆਪ ਕਿਰਪਾ ਕਰੇ ਤੇ ਰੱਬੀ ਨਾਮ ਦੀ ਵਸਤੂ ਜਿਹੜੀ ਹੈ ਉਹ ਹਿਰਦੇ 'ਚ ਵਸਾ ਦੇਵੇ ਤੇ ਫਿਰ ਵਸਦੀ। ਇੱਕ ਬਸਤੇ ਅਗੋਚਰ ਲਹੀਐ, ਕਹਿੰਦੇ ਉਹ ਅਗੋਚਰ ਵਸਤੂ ਰੱਬੀ ਨਾਮ ਪਦਾਰਥ ਉਹਨੂੰ ਹਿਰਦੇ ਦੇ ਵਿੱਚ ਵਸਾਉਣਾ ਕਰੇ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਦੁਨੀਆ ਨੂੰ ਤਾਰਦੇ ਹੋਏ ਮਨੁੱਖਤਾ ਦਾ ਭਲਾ ਕਰਦਿਆਂ ਪਹੁੰਚੇ ਨੇ ਨਾ ਬਾਬੇ ਬੁੱਢਣ ਸ਼ਾਹ ਦੇ ਕੋਲ, ਜਿੱਥੇ ਅੱਜ ਕੱਲ੍ਹ ਸ੍ਰੀ ਅਨੰਦਪੁਰ ਸਾਹਿਬ ਹੈ। ਉਦੋਂ ਨਾ ਅਨੰਦਪੁਰ ਸਾਹਿਬ ਵਸਿਆ ਸੀ, ਨਾ ਕੀਰਤਪੁਰ ਸਾਹਿਬ ਵਸਿਆ ਸੀ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਤੇ ਉੱਥੇ ਪਹਿਲਾਂ ਜਾ ਚੁੱਕੇ। ਬਾਅਦ ਵਿੱਚ ਸੱਤਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਦੇ ਵੇਲੇ ਕੀਰਤਪੁਰ ਵਸਿਆ। ਨੌਵੇਂ ਪਾਤਸ਼ਾਹ ਨੇ ਆਪਣੀ ਮਾਂ ਦੇ ਨਾਂ ਤੇ ਵਸਾਇਆ ਚੱਕ ਨਾਨਕੀ, ਬਾਅਦ ਵਿੱਚ ਉਹਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਪੈ ਗਿਆ। ਉੱਥੇ ਜਦੋਂ ਗੁਰੂ ਨਾਨਕ ਸਾਹਿਬ ਪਹਿਲਾਂ ਪਹੁੰਚੇ ਆ, ਇੱਕ ਚੀਜ਼ ਦਾ ਹਮੇਸ਼ਾ ਖਿਆਲ ਰੱਖਿਓ, ਬਹੁਤੇ ਥਾਂ ਐਸੇ ਆ ਜਿੱਥੇ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਗਏ, ਉਹਨਾਂ ਸਿੱਖੀ ਦਾ ਬੂਟਾ ਲਾਇਆ ਤੇ ਬਾਅਦ ਵਿੱਚ ਫਿਰ ਕਿਤੇ ਨੌਵੇਂ ਪਾਤਸ਼ਾਹ ਦਾ ਵੇਲਾ ਆਇਆ ਤੇ ਫਿਰ ਮਹਾਰਾਜ ਉੱਥੇ ਪਹੁੰਚਦੇ ਰਹੇ। ਪਹਿਲੇ ਪਾਤਸ਼ਾਹ ਜਿੱਥੇ ਜਾਏ, ਕਈ ਵਾਰ ਉੱਥੇ ਮਗਰੋਂ ਚਾਲੀ, ਪੰਜਾਹ, ਸੌ ਸਾਲ ਤੱਕ ਜਿਹੜੇ ਮਗਰੋਂ ਗੁਰੂ ਸਾਹਿਬ ਹੋਏ ਉਹ ਨਹੀਂ ਗਏ। ਕੋਈ ਸਮਾਂ ਹੀ ਐਸਾ ਬਣਦਾ ਰਿਹਾ ਵੀ ਨਾ ਹੀ ਜਾਣਾ ਹੋਇਆ। ਪਰ ਇਹ ਨਹੀਂ ਵੀ ਉੱਥੋਂ ਦੇ ਲੋਕਾਂ ਨੇ ਸਿੱਖੀ ਛੱਡਤੀ, ਉਹਨਾਂ ਸਿੱਖੀ ਨਹੀਂ ਛੱਡੀ। ਵੀ ਪਹਿਲਾਂ ਗੁਰੂ ਨਾਨਕ ਸਾਹਿਬ ਸਾਡੇ ਕੋਲ ਆ ਗਿਆ ਤੇ ਹੁਣ ਨਾ ਦੂਜੇ ਆਏ ਆ, ਨਾ ਤੀਜੇ ਆਏ, ਨਾ ਚੌਥੇ ਆਏ ਆ, ਤੇ ਅਸੀਂ ਕੀ ਕਰਨਾ। ਉਹ ਆਪ ਪਹੁੰਚ ਜਾਂਦੇ ਰਹੇ, ਭਾਵੇਂ ਸਾਲ ਬਾਅਦ, ਛੇ ਮਹੀਨਿਆਂ ਬਾਅਦ, ਪਰ ਉਹਨਾਂ ਸਿੱਖੀ ਨਹੀਂ ਛੱਡੀ। ਗੁਰੂ ਨਾਨਕ ਦੇਵ ਮਹਾਰਾਜ ਢਾਕੇ ਬੰਗਲੇ ਦੇਸ਼ ਗਏ ਸੀ ਤੇ ਬਾਅਦ ਵਿੱਚ ਨੌਵੇਂ ਪਾਤਸ਼ਾਹ ਉੱਥੇ ਗਏ। ਦੇਖ ਲਓ ਕਿੰਨਾ ਲੰਮਾ ਸਮਾਂ, ਪਰ ਸਿੱਖੀ ਦੇ ਨਾਲ ਜੁੜੇ ਰਹੇ ਜਿੱਥੇ ਗੁਰੂ ਨਾਨਕ ਸਾਹਿਬ ਨੇ ਸਿੱਖੀ ਦਾ ਬੂਟਾ ਲਾਇਆ। ਤੇ ਹੁਣ ਕੀ ਹੈ, ਹੁਣ ਮਨ ਡੋਲ ਜਾਂਦਾ ਹੈ ਬੰਦੇ ਦਾ, ਸਾਡਾ ਡੋਲ ਜਾਂਦਾ, ਲਓ ਜੀ ਗੁਰੂ ਤੇ ਸਾਡਾ ਪਤਾ ਹੀ ਨਹੀਂ ਲੈਂਦਾ। ਗੁਰੂ ਭਾਵੇਂ ਸਦਾ ਹੀ ਧਿਆਨ ਰੱਖਦਾ ਏ, ਅੰਗ ਸੰਗ ਰਹਿੰਦਾ ਏ। ਜੇ ਮਨੁੱਖ ਦੇ ਅੰਦਰ ਸ਼ਰਧਾ ਹੋਵੇ ਤੇ ਮਹਾਰਾਜ ਕਹਿੰਦੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਈ। ਚਲੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਜਿੱਥੇ ਅੱਜ ਕੱਲ੍ਹ ਸ੍ਰੀ ਅਨੰਦਪੁਰ ਸਾਹਿਬ, ਉਹ ਪਹਾੜੀ ਇਲਾਕੇ ਦੇ ਵਿੱਚ ਦੋ ਤਿੰਨ ਪਰਿਵਾਰ ਰਹਿੰਦੇ ਸੀਗੇ, ਭਾਈ ਵੀਰ ਸਿੰਘ ਨੇ ਲਿਖਿਆ। ਉੱਥੇ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਜਦੋਂ ਪਹੁੰਚਦੇ ਗੁਰੂ ਨਾਨਕ ਸਾਹਿਬ ਤੇ ਉਹ ਬੇਨਤੀ ਕਰਦਾ ਹੈ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਰਹਿਮਤ ਕਰੋ, ਆਪ ਜੀ ਜਗਤ ਜਲੰਦੇ ਨੂੰ ਤਾਰ ਰਹੇ ਹੋ ਤੇ ਮੈਂ ਵੀ ਬੜੀ ਕੋਸ਼ਿਸ਼ ਕਰਦਾ ਹਾਂ ਖੁਦਾ ਦੇ ਨਾਲ, ਰੱਬ ਨਾਲ ਜੁੜ ਜਾਵਾਂ, ਪਰ ਕੋਈ ਗੱਲ ਨਹੀਂ ਬਣਦੀ। ਆਹ ਜਿਹੜੀ ਵਸਤੂ ਭਗਤ ਕਬੀਰ ਸਾਹਿਬ ਜੀ ਕਹਿੰਦੇ ਰੱਬੀ ਨਾਮ ਦੀ, ਇਹ ਪਕੜ 'ਚ ਨਹੀਂ ਆਉਂਦੀ, ਹਿਰਦੇ 'ਚ ਨਹੀਂ ਵਸਦੀ। ਤੇ ਕਹਿੰਦੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਬਾਬੇ ਬੁੱਢਣ ਸ਼ਾਹ ਦੇ ਸਿਰ ਤੇ ਹੱਥ ਰੱਖਿਆ। ਐਸੀ ਮਾਲਕ ਦੀ ਕਿਰਪਾ ਹੋਈ, ਰਹਿਮਤ ਹੋਈ, ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਰੋਮ ਰੋਮ ਦੇ ਵਿੱਚੋਂ ਖੁਦਾ ਦੇ ਨਾਮ ਦੀ ਆਵਾਜ਼ ਆਉਣ ਲੱਗੀ। ਜਿਸ ਨੂੰ ਮਹਾਰਾਜ ਬਾਣੀ 'ਚ ਕਹਿੰਦੇ, ਜਿਵੇਂ ਗੁਰੂ ਦੇ ਨਾਲ ਜੁੜਿਆ ਬੰਦਾ ਧਿਆਉਂਦਾ ਨਾ, ਗੁਰਮੁਖ ਰੋਮ ਰੋਮ ਹਰ ਧਿਆਵੈ।
ਤੇ ਭੱਟਾਂ ਨੇ ਇੱਕ ਬਚਨ ਕੀਤਾ ਬਾਣੀ ਦੇ ਵਿੱਚ, ਗੁਰੂ ਸਾਹਿਬਾਨ ਦੀ ਸਿਫਤ ਕਰਦੇ ਕਹਿੰਦੇ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਮਿਹਰ ਕੀਤੀ, ਬਾਬੇ ਬੁੱਢਣ ਸਾਹਿਬ ਨੂੰ ਨਾਮ ਦੀ ਦਾਤ ਬਖਸ਼ੀ। ਭਗਤ ਕਬੀਰ ਸਾਹਿਬ ਜੀ ਇੱਥੇ ਬਚਨ ਕਰਦੇ ਕਹਿੰਦੇ, ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਉਹ ਨਾਮ ਰੂਪੀ ਅਗੋਚਰ ਵਸਤੂ ਜਿਹੜੀ ਪ੍ਰਾਪਤ ਕਰਨੀ ਔਖੀ ਸੀ, ਉਹ ਪ੍ਰਾਪਤ ਕਰ ਲਈ। ਤੇ ਹੁਣ ਹਿਰਦੇ ਦੇ ਵਿੱਚ ਹੀ ਇਹ ਦੀਪਕ, ਘਟ ਦਾ ਅਰਥ ਹਿਰਦਾ, ਰੱਬੀ ਨਾਮ ਰੂਪੀ ਦੀਵਾ ਸਮਾਇਆ ਰਹਿੰਦਾ ਹੈ, ਟਿਕਿਆ ਰਹਿੰਦਾ ਹੈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਹੁਣ ਭਗਤ ਕਬੀਰ ਸਾਹਿਬ ਜੀ ਕਹਿੰਦੇ ਅਬ ਜਾਣਿਆ, ਹੁਣ ਕਹਿੰਦੇ ਰੱਬੀ ਨਾਮ ਨੂੰ ਜਾਣ ਲਿਆ, ਸਮਝ ਲਿਆ, ਤੇ ਜਦੋਂ ਰੱਬੀ ਨਾਮ ਦੇ ਨਾਲ ਜੁੜ ਗਏ, ਇਹਦੀ ਮਹਿਮਾ ਨੂੰ ਜਾਣ ਲਿਆ, ਤੇ ਮੇਰਾ ਮਨ ਰੱਬ ਦੇ ਨਾਮ ਦੇ ਨਾਲ ਮੰਨ ਗਿਆ। ਤੇ ਹੁਣ ਕਹਿੰਦੇ ਵੀ ਮੈਂ ਆਖਿਆ ਬਸ ਹੁਣ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਤਮ ਹੈ, ਬਾਕੀ ਦੇ ਕਰਮ ਸਾਰੇ ਥੱਲੇ। ਜਦੋਂ ਬੰਦੇ ਦਾ ਮਨ ਮੰਨ ਜਾਂਦਾ ਨਾ ਅਕਾਲ ਪੁਰਖ ਦੀ ਬੰਦਗੀ ਕਰਨ ਨੂੰ, ਬਾਣੀ ਪੜ੍ਹਨ ਨੂੰ, ਫਿਰ ਉਹ ਕਹਿੰਦਾ ਸ਼ਬਦ ਪਰਮਾਤਮਾ ਦਾ ਨਾਮ ਹੀ ਸਭ ਤੋਂ ਉੱਪਰ ਏ, ਬਾਕੀ ਦੇ ਕਰਮ ਸਭ ਥੱਲੇ ਨੇ, ਮੈਂ ਪਰਮਾਤਮਾ ਦਾ ਨਾਮ ਜਪਣਾ। ਪਰ ਇਹਦੇ ਨਾਲ ਮਨ ਮੰਨਣਾ, ਇਸ ਚੀਜ਼ ਨੂੰ ਜਾਣਨਾ, ਇਹ ਕਿਸੇ ਵਿਰਲੇ ਦੇ ਹੀ ਹੱਥ ਆਉਂਦਾ। ਔਰ ਸੱਚੇ ਪਾਤਸ਼ਾਹ ਮਹਾਰਾਜ ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਚਾਰ ਪੌੜੀਆਂ ਮਹਾਰਾਜ ਲਿਖੀਆਂ ਇਹਦੇ ਤੇ। ਜੇ ਕਿਸੇ ਦਾ ਮਨ ਮੰਨ ਜਾਵੇ ਬਈ ਨਹੀਂ, ਵੀ ਮੈਂ ਹੁਣ ਜਿਹੜਾ ਹੈ ਰੱਬ ਦਾ ਨਾਮ ਜਪਣਾ ਸਭ ਤੋਂ ਵੱਡਾ ਇਹੋ ਕਰਮ ਆ, ਨਾ ਹੁਣ ਮੈਂ ਸ਼ਰਾਧ ਕਰਨੇ ਆ, ਨਾ ਕਿਤੇ ਸ਼ਨੀਵਾਰ ਜਾਂ ਕਿਤੇ ਵੀਰਵਾਰ ਦੀਵੇ ਜਗਾਉਣੇ ਆ, ਰੱਬ ਦੇ ਨਾਮ ਨੂੰ ਮਨ ਮੰਨਿਆ, ਬਸ ਇਹੋ ਹੀ ਜਪਣਾ ਹੈ। ਨਾ ਜਿਹੜਾ ਕੋਈ ਹੋਰ ਹੀ ਮੈਂ ਕਰਮ ਕਾਂਡ ਕਰਨਾ ਹੈ, ਨਾ ਮੈਂ ਕੋਈ ਵਰਤ ਰੱਖਣਾ, ਨਾ ਕੁਛ ਕਰਨਾ, ਰੱਬ ਦਾ ਨਾਮ ਹੀ ਜਪਣਾ। ਪਰ ਇਸ ਪਾਸੇ ਮਨ ਮੰਨਣਾ ਔਖਾ ਬੜਾ ਵੀ ਨਹੀਂ, ਸਭ ਤੋਂ ਵੱਡਾ ਰੱਬ ਦਾ ਨਾਮ ਹੀ ਆ, ਬੰਦਗੀ ਹੈ। ਬੰਦਗੀ ਦੇ ਨਾਲ, ਪ੍ਰਮਾਤਮਾ ਦੇ ਨਾਮ ਦੇ ਨਾਲ ਹੀ ਸਭ ਕੁਝ ਹੋ ਜਾਣਾ। ਮਨ ਮਾਨੇ ਲੋਗ ਨਾਮ ਪਤੀਜੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮੇਰਾ ਤੇ ਮਨ ਮੰਨ ਗਿਆ, ਮੈਂ ਤੇ ਸਮਝ ਲਈ ਨਾਮ ਦੀ ਮਹਿਮਾ। ਔਰ ਇੱਕ ਗੱਲ ਹੋਰ ਆ, ਆਪ ਜੀ ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਤੇ ਕੀ ਪੜ੍ਹਦੇ ਜੀ ਉਹਦੇ 'ਚ?
ਸੁਖਮਨੀ ਸਾਹਿਬ ਦਾ ਪਾਠ ਕਰਦੇ ਜੇ ਤੇ ਆਪਾਂ ਕੀ ਪੜ੍ਹਦੇ? ਵੀ ਰੱਬ ਦੇ ਨਾਮ ਦਾ ਤੇ ਇੱਕ ਕਿਣਕਾ ਹੀ ਹਿਰਦੇ 'ਚ ਵਸ ਜਾਵੇ ਤੇ ਉਹਦੀ ਮਹਿਮਾ ਹੀ ਨਹੀਂ ਕਹੀ ਜਾ ਸਕਦੀ। ਕਿਣਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਉਹ ਬੰਦੇ ਦੀ ਤੇ ਮਹਿਮਾ ਗਿਣੀ ਨਹੀਂ ਜਾ ਸਕਦੀ। ਤੇ ਪਰ ਜੇ ਪੜ੍ਹਦਿਆਂ ਵੀ ਸੁਖਮਨੀ ਸਾਹਿਬ ਦੀ ਬਾਣੀ ਜਾਂ ਹੋਰ ਬਾਣੀਆਂ ਪੜ੍ਹਦਿਆਂ ਜੇ ਫਿਰ ਵੀ ਆਖਣਾ ਵੀ ਨਹੀਂ, ਹੈਗੇ ਆ ਕਈ ਬੀਬੀਆਂ ਭੈਣਾਂ ਭਰਾ ਰੋਜ਼ ਨਿਤਨੇਮ ਕਰਦੇ, ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਤੇ ਪਰ ਜਦੋਂ ਕਰਵਾ ਚੌਥ ਹੁੰਦਾ ਤੇ ਉਦੋਂ ਵੇਖੀਦਾ ਵੀ ਲਾਲ ਕੱਪੜੇ ਪਾ ਕੇ ਤੇ ਫਿਰ ਰਾਤ ਨੂੰ ਸ਼ਾਮਾਂ ਨੂੰ ਮੰਦਰਾਂ ਨੂੰ ਥਾਲੀਆਂ ਲੈ ਕੇ ਤੁਰੇ ਜਾਣਾ। ਫਿਰ ਮਨ ਤਾਂ ਨਾ ਨਾ ਮੰਨਿਆ ਰੱਬ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਮਨ ਤਾਂ ਨਾ ਨਾ ਮੰਨਿਆ, ਫਿਰ ਉਤੋਂ ਪੜ੍ਹਿਆ ਹੀ ਆ ਨਿਰਾ, ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਪੜ੍ਹੇ ਸੁਣੇ ਕਿਆ ਹੋਈ, ਫਿਰ ਪੜ੍ਹਿਆ ਹੀ ਆ, ਫਿਰ ਮਨ ਤੇ ਮੰਨਿਆ ਹੀ ਨਾ ਵੀ ਰੱਬ ਦੇ ਨਾਮ ਦੀ ਬਾਣੀ ਦੀ ਏਡੀ ਮਹਿਮਾ, ਮੈਂ ਇੱਥੇ ਟਿਕ ਜਾਵਾਂ। ਵੀ ਇਹ ਜਿਹੜਾ ਰੱਬ ਦਾ ਨਾਮ ਜਪ ਲੈਂਦਾ ਹੈ ਉਹਦਾ ਤੇ ਅੰਦਰ ਇੱਕ ਕਿਣਕਾ ਹੀ ਵਸ ਜਾਵੇ ਤੇ ਉਹਦੀ ਬੜੀ ਉੱਚੀ ਅਵਸਥਾ ਹੋ ਜਾਂਦੀ, ਉਹਦੀ ਮਹਿਮਾ ਬੜੀ ਹੋ ਜਾਂਦੀ। ਤੇ ਫੇਰ ਉਹੀ ਹਾਲਤ, ਉਹ ਜਿਵੇਂ ਕਿਤੇ ਗਵਾਂਢੀ ਗਵਾਂਢੀ ਲੜ ਪਏ, ਕੈਮਰੇ ਅੱਜ ਕੱਲ੍ਹ ਲੱਗੇ ਆ, ਉਹ ਗਵਾਂਢਣ ਆਂਦੀ ਬੀਬੀ ਭੈਣਾ ਤੁਹਾਡਾ ਮੁੰਡਾ ਸਾਡੇ ਬੂਹੇ ਅੱਗੇ ਦੋ ਲੱਡੂ ਰੱਖ ਗਿਆ ਤੇ ਨਾਲੇ ਗੁੜ ਰੱਖ ਗਿਆ, ਪਤਾ ਨਹੀਂ ਤੁਸੀਂ ਸਾਨੂੰ ਕੀ ਜਾਦੂ ਟੂਣਾ ਕਰਤਾ। ਹੁਣ ਜਾਦੂ ਟੂਣੇ ਨਾਲ ਹੋਣਾ ਕੀ ਹੈ? ਤੇ ਉਹ ਜਿੰਨਾ ਰੱਖੇ ਉਹ ਕਹਿੰਦੀ ਨਹੀਂ ਮੈਂ ਤੇ ਮੁੰਡੇ ਨੂੰ ਆਖਿਆ ਅੱਜ ਵੀਰਵਾਰ ਬਾਬੇ ਦਾ ਵਾਰ, ਤੂੰ ਉੱਥੇ ਚੜਾਇਆ, ਇਹ ਕੀ ਪਤਾ ਕਰਕੇ ਜਾਣਾ ਤੁਹਾਡੇ ਬੂਹੇ ਅੱਗੇ ਰੱਖ ਗਿਆ। ਤੇ ਮਨ ਤੇ ਹੁਣ ਇੱਧਰ ਨੂੰ ਤੁਰਿਆ ਫਿਰਦਾ। ਸੱਚੇ ਪਾਤਸ਼ਾਹ ਕਹਿੰਦੇ ਹੁਣ ਜਿਨ੍ਹਾਂ ਦਾ ਤੇ ਮਨ ਮੰਨ ਜਾਂਦਾ ਨਾ, ਉਹ ਤੇ ਪਰਮਾਤਮਾ ਦੇ ਨਾਮ ਵੱਲ ਜਾਂਦੇ, ਉਹ ਤੇ ਨਹੀਂ ਕਿਸੇ ਹੋਰ ਪਾਸੇ ਜਾਂਦੇ। ਪਰ ਭਗਤ ਕਬੀਰ ਜੀ ਕਹਿੰਦੇ ਮਨ ਮਾਨੇ ਲੋਕ ਨਾ ਪਤੀਜੇ, ਕਹਿੰਦੇ ਮੇਰਾ ਮਨ ਮੰਨ ਗਿਆ ਵੀ ਰੱਬ ਦਾ ਨਾਮ ਸਭ ਤੋਂ ਵੱਡਾ ਏ। ਪਰ ਜਿਨ੍ਹਾਂ ਦਾ ਮਨ ਨਹੀਂ ਮੰਨਦਾ, ਜਿਹੜੇ ਹਾਲੇ ਵੀ ਨਾਲੇ ਨਾਲ ਨਾਮ ਵੀ ਜਪਦੇ ਜਾਂ ਕੁਛ ਕਰਦੇ ਤੇ ਨਾਲ ਨਾਲ ਦੂਜੇ ਕੰਮ ਵੀ ਕਰੀ ਜਾਂਦੇ ਕਰਮਕਾਂਡ, ਉਹਨਾਂ ਦੀ ਨਹੀਂ ਤਸੱਲੀ ਹੁੰਦੀ, ਉਹਨਾਂ ਦਾ ਯਕੀਨ ਬਾਣੀ ਤੇ ਨਾਮ ਤੇ ਨਹੀਂ ਬੱਝਦਾ, ਤੇ ਮੈਂ ਕੀ ਕਰਾਂ, ਉਹਨਾਂ ਦੀ ਮਰਜ਼ੀ ਹੈ, ਕਿਸੇ ਨਾਲ ਜ਼ਬਰਦਸਤੀ ਥੋੜ੍ਹਾ ਹੈ। ਡੈਮੋਕ੍ਰੇਸੀ ਜਾਂ ਲੋਕਤੰਤਰ ਵਾਲਾ ਦੇਸ਼, ਹਰ ਇੱਕ ਬੰਦਾ ਆਪਣੀ ਮਰਜ਼ੀ ਕਰ ਸਕਦਾ। ਨਾ ਪਤੀਜੈ ਤਉ ਕਿਆ ਕੀਜੈ, ਕਹਿੰਦੇ ਜੇ ਕਿਸੇ ਦਾ ਮਨ ਨਹੀਂ ਪਤੀਜਦਾ, ਬਾਣੀ ਤੇ ਨਾਮ ਤੇ ਨਹੀਂ ਮੰਨਦਾ, ਤੇ ਆਪਾਂ ਕੀ ਕਰ ਸਕਦੇ? ਕਹਿੰਦੇ ਮੇਰਾ ਮਨ ਮੰਨ ਗਿਆ। ਸੋ ਸਤਿਗੁਰ ਕਿਰਪਾ ਕਰੇ, ਭਗਤ ਕਬੀਰ ਸਾਹਿਬ ਜੀ ਦੇ ਜੋ ਬੋਲ ਨੇ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਣ, ਸਾਡਾ ਮਨ ਗੁਰੂ ਉਪਦੇਸ਼ ਦੇ ਉੱਪਰ, ਗੁਰੂ ਕੀ ਬਾਣੀ ਦੇ ਉੱਪਰ ਮੰਨ ਜਾਵੇ ਔਰ ਇਸ ਗੱਲ ਨੂੰ ਮੰਨ ਕੇ ਧਾਰਨ ਕਰਕੇ ਹਿਰਦਿਆਂ 'ਚ ਵਸਾ ਲਈਏ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਗੁਰੂ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।